ਕਿਆ ਹਾਲ ਹੈ ਭਾਈ ਠੀਕ ਹੋ ਸਾਰੇ ਭਾਈ ਦੱਸ ਕੀ ਹਾਲ ਹੈ ਕੀ ਖੜਾ ਕੋ ਦੇਖੋ ਅਸਲ ਚ ਪੰਜਾਬ ਇਹ ਹੈ ਸਹੀ ਗੱਲ ਹੈ ਜੀ ਸਾਡਾ ਜਿਹੜਾ ਅਸਲੀ ਪੰਜਾਬ ਹੈ ਯੋਧਿਆਂ ਦਾ ਜੋ ਅਸੀਂ ਦੇਖਣਾ ਚਾਹੁੰਦੇ ਆ ਜੋ ਸਾਨੂੰ ਦਿਖਾਇਆ ਜਾਂਦਾ ਉਹਦੇ ਤੋਂ ਪਾਸੇ हट ਕੇ ਇਹਨੂੰ ਦੇਖਣਾ ਚਾਹੀਦਾ ਇਹਨੂੰ ਮੀਡੀਆ ਜੋ ਪੰਜਾਬ ਦਾ ਬਹੁਤ ਫਿਰਤ ਮੀਡੀਆ ਜਿਹੜਾ ਚੰਗਾ ਮੀਡੀਆ ਉਹ ਕਵਰ ਵੀ ਕਰਦਾ ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ ਚ ਪਈਏ ਵੀ ਸੂਨੀਆਂ ਨੇ ਜਿਹੜੀਆਂ ਉਹ ਨਾਣਾ ਚ ਰਹਿ ਗਈਆਂ ਫਲਾਣਾ ਰਹਿ ਗਈਆਂ ਅਸਲ ਚ ਨੌਜਵਾਨੀ ਇਹ ਆ ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਪਣਦੀ ਹੈ ਇਹਨਾਂ ਨੂੰ ਆਪਾਂ ਸਲਾਈਏ ਤਾਂ ਜੋ ਇਹਨਾਂ ਨੂੰ ਦੇਖ ਕੇ ਮੈਂ ਤਾਂ ਹੁਣ ਘੰਟਾ ਕੋ ਹੋਇਆ ਆ। ਅੱਛਾ। ਉਹ ਮੈਂ ਆਇਆ ਹੀ ਹਾਲੇ ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ ਆਪਣੇ ਬੰਦੇ ਤਰਪਾਲਾਂ ਲੈ ਕੇ ਟਰੱਕ ਲੈ ਕੇ ਪਹੁੰਚ ਰਹੇ ਆ। ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜੋਰ ਨਹੀਂ ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਰੈਂਟ ਕਰਾ। ਪਰ ਬਾਈ ਜੱਸ ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਸਾਸੀ ਹੜਾ ਹੈ। ਬਿਲਕੁਲ ਬਿਲਕੁਲ ਇਹ ਪੰਜਾਬ ਨੂੰ ਮਾਰਨ ਵਾਲੇ ਹੜਾ। ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ ਤੁਸੀਂ ਇੱਥੇ ਆਇਆ ਮੈਂ ਵੀ ਕਰਕੇ ਆਇਆ। ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ? ਸੜਕਾਂ ਵੀ ਮੁੜ ਜਾਂਦੇ ਆ ਪਿੱਛੇ ਹਾਈਵੇ ਤੋਂ ਮੁੜ ਗਏ ਅਸੀਂ ਜਿੱਥੋਂ ਤੱਕ ਜਾ ਕੇ ਆ ਜ ਤੁੱਤੀ ਆ ਰਾਵੀ ਉੱਥੋਂ ਤੱਕ ਕੋਈ ਪਹੁੰਚਦਾ ਨਹੀਂ ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਜਦੋਂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ ਇਹਨਾਂ ਦੇ ਭਾਈ 800 ਫੁੱਟ ਫਰੇਤੀਆਂ ਚੜ ਗਈਆਂ ਹਾਂ ਹਾਂ ਬਿਲਕੁਲ ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਭਾਈ ਲੋਕ ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜੇ ਇੱਧਰ ਆ ਜਾ ਕਿਤੇ ਵੀ ਕੋਈ ਸੰਸਾਵਾਂ ਨੇ ਚਾਹੇ 100-100 ਰੁਪਿਆ ਵੀ ਆਪਾਂ ਜੇ ਚੁਪਾ ਗਏ ਆ ਇੰਨਾ ਦੀ ਉਹ ਤੋਂ ਬਾਹ ਫਾੜਨ ਦੀ ਲੋੜ ਆ ਭਾਈ ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ ਹਾਂ ਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ ਵੀਰ ਜੀ ਇੱਕ ਗੱਲ ਹੋਰ ਇਹ ਇਹ ਸਾਨੂੰ ਹੜਾਚੋਲ ਜਾ ਕੇ ਤੇ ਉਹ ਮਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮੱਝ ਇੱਧਰ ਉਲਝਿਆ ਆ ਪਰ ਇਹਨਾਂ ਨੂੰ ਸਾਰਾ ਪੰਜਾਬ ਵੀ ਆਪਰੇ ਇਧਰਣ ਤੇ ਪਏ ਆ ਭੈਸੋ ਦੋ ਚਾਰ ਦੇਣਿਆ ਸਾਡੇ ਪੈਰ ਲਾਗਲਾਂ ਦੋ ਅਹੀਂ ਝੜ ਕੇ ਜਾਵਾਂਗੇ ਮਹਾਲੀ ਵਾਲਿਆਂ ਨੂੰ ਕਹਿੰਦਾ ਸਿਰ ਨੂੰ 4 ਦਿਨ ਕੱਢੋ ਐਵੇਂ ਨਾ ਕਦੇ ਮਤੇ ਪਾ ਕੇ ਦੇ ਦਿਓ ਭੰਡ ਨੂੰ ਇੱਕ ਜੱਸ ਬਾਈ ਹੋਰ ਗੱਲ ਸੋਚਣ ਵਾਲੀ ਆ ਅੱਜ 30 ਤਰੀਕ ਆ ਨਾ ਕੱਲ ਨੂੰ 31 ਤਰੀਕ ਆ ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਡੀ ਕਿਹਾ ਇੰਨਾ ਪੰਜਾਬ ਵਿੱਚ ਮਾੜਾ ਹਾਲ ਹੋਇਆ ਪਿਆ ਸੀਆਈਐਸਫ ਦੀਆਂ ਟੀਮਾਂ ਲੈ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ ਕੰਟਰੋਲ ਹੀ ਹੈ ਨਹੀਂ ਤੇ ਮਰਜ਼ੀ ਕਰਨਗੇ ਡੋਬਣਗੇ ਸਾਨੂੰ ਇਹ ਡੋਬਦਾ ਜੀ ਡੋਬਦਾ ਨਾਲੇ ਜਿੰਨਾ ਕਿ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜਿਆ ਪਿਆ ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ ਇਦੋਂ ਪਹਿਲਾਂ ਪਾਣੀ ਬਹੁਤ ਸੀ ਪਰ ਜਿੰਨੀ ਕਿ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ ਉਹ ਥੋਡੇ ਵਰਗੇ ਭਰਾ ਹੋ ਗਏ ਹੋਰ ਜਿਹੜੇ ਸਵਿਰਦਾ ਜਿੰਨੇ ਵੀ ਭਰਾ ਜਦੋਂ ਮੈਂ ਆ ਕੇ ਮਿਲਿਆ ਦਿਨ ਪਰ ਰਾਤ ਦੇ ਲੱਗੇ ਹੋਏ ਆ ਬਾਈ ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ ਪਰ ਇਦੋਂ ਪਹਿਲਾਂ ਪ੍ਰਾਇੋਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ ਤੇ ਦੂਜੀ ਗੱਲ ਹੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ ਤੇ ਤੁਸੀਂ ਕਹੀ ਆ ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ ਰਸਤਾ ਵੀ ਪ੍ਰਬੰਧ ਆ ਰਿਹਾ ਜਿਹੜਾ ਕੰਮ ਬਾਚੋਂ ਹੋਣਾ ਹੈ ਮੰਨ ਲਓ ਆਪਾਂ ਮਹੀਨੇਵਾਰ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਹੰਡਾਉਣਾ ਇਹਨਾਂ ਨੇ ਆ ਨਾ ਬਾਈ ਇਹਨਾਂ ਦੀ ਖੇਤਾਂ 'ਚ ਮੁੜ ਕੇ ਕੜਕ ਆਉਣੀ ਹੈ ਬਿਮਾਰੀਆਂ ਇੱਥੇ ਲੱਗਣਗੀਆਂ ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡੌਪਟ ਕਰਨੇ ਪੈਣੇ ਨੇ ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ ਪੰਜ ਘਰ ਗਿਰੇ ਨੇ ਤਾਂ ਵੀ ਇਹਨਾਂ ਨੂੰ ਬਣਾ ਕੇ ਦਵਾਂਗੇ ਜੇ ਅਗਲੇ ਬਾਰਲੇ ਵੀਰਾਂ ਨੂੰ ਵੀ ਅਸੀਂ ਗੁਜਾਰਿਸ਼ ਕਰਦੇ ਆਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜਾਰਿਸ਼ ਕਰਦੇ ਆਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਓ ਇੱਕ ਨਾ ਜਾਂ ਸੋਰ ਆ ਬਾਈ ਗੱਲ ਆਮ ਤੌਰ ਤੇ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਲੋਡ ਬੰਦ ਰਹਿ ਜਾਂਦੇ ਆ ਵੇ ਲੋੜੇ ਲੈ ਜਾਂਦੇ ਆ ਇਹ ਵੀ ਗੌਰ ਕਰਨ ਵਾਲੀ ਗੱਲ ਆ ਕਿਉਂਕਿ ਉੱਥੋਂ ਤੱਕ ਆਪਾਂ ਪਹੁੰਚ ਨਹੀਂ ਜਾਉਂ ਸੰਗਦੇ ਨੇ ਵਿਚਾਰੇ ਵੀਰ ਅਸੀਂ ਕੀ ਹੱਥ ਏਦਾਂ ਕਿਸੇ ਦੇ ਅੱਗੇ ਹੈ ਨਾ ਹਾਂ ਇਹੋ ਗੱਲ ਕਰਦੇ ਬਾਈ ਬਹੁਤ ਔਖਾ ਕਿਸੇ ਨੂੰ ਐ ਮੰਗਣਾ ਵੀ ਦੁੱਧ ਦਾ ਪੈਕਟ ਦੇ ਦੇ ਯਾਰ ਮੈਨੂੰ ਬਹੁਤ ਔਖਾ ਆਪਣੇ ਬੰਦਿਆਂ ਵਾਸਤੇ ભાઈ ધનવાદ બોલો